ਹਾਂ ਜੀ ਇਹ ਦੇਖਦੇ ਹੋ ਜੀ ਯਾਰ ਮੁੱਚ ਕੇ ਜਿਹੜਾ ਇੱਕ ਦਾ ਸੋਲੀ ਹੈ ਇਹਨੂੰ ਸਵਾਲ ਨਾ ਕਰੇ ਹੋਣ ਇਹਨੂੰ ਸਵਾਲ ਦੇਣਾ ਹੋਵੇ ਤਾਂ ਨਾ ਦੇ ਜਾਇਸ ਤੋਂ ਨਾ ਅਧਿਕਾਰ ਦੇ ਫੜੀਆ ਬੰਦ ਕਰ ਦੋ ਜੋੜਦਾ ਹੋਰ ਬੋਲਦੇ ਜੀ ਜਾਇਸ ਬਿਕਰੂ ਗਿਆ ਨਾਮ ਹੈ ਜੀ ਤੁਹਾਡਾ ਮੈਂ ਮਨਜੀਤ ਸਿੰਘ ਧਨੇਰ ਕਿਹੜੀ ਜਥੇਬੰਦੀ ਤੁਸੀਂ ਸੂਬਾ ਕਾਰਜਕਾਰੀ ਪ੍ਰਧਾਨ ਕਾਹਤ ਕਿਸਾਨ ਯੂਨੀਅਨ ਇੱਕ ਤਾਂ ਡਕਾਉਂਦਾ ਜੋ ਅੱਜ ਮੀਟਿੰਗ ਰੱਖੀ ਗਈ ਹੈ ਕਿਸ ਮਸਲੇ ਤੇ ਰੱਖੀ ਗਈ ਹੈ ਅੱਜ ਸੰਯੁਕਤ ਕਿਸਾਨ ਮੋਰਚੇ ਨੇ ਜਿਹੜਾ ਸੱਦਾ ਦਿੱਤਾ ਹੋਇਆ ਹੈ ਵੀ ਜਿਹੜੀ ਭਾਜਪਾ ਆ ਉਹਦਾ ਅਸੀਂ ਪੜਦਾ ਚਾਕ ਕਰਨਾ ਹੈ ਪਿੰਡਾਂ ਦੇ ਵਿੱਚ ਅ ਤਾਂ ਸਾਡੀ ਜਥੇਬੰਦੀ ਵੀ ਦੂਜੀਆਂ ਜਥੇਬੰਦੀਆਂ ਦੇ ਸੰਗ ਰਲ ਕੇ ਅ ਭਾਜਪਾ ਨੂੰ ਜਿਹੜਾ ਸਾਡਾ ਹੈਗਾ ਭਾਜਪਾ ਨੂੰ ਹਰਾਓ ਤੇ ਕਾਰਪੋਰੇਟ ਭਜਾਓ ਦੇਸ਼ ਬਚਾਓ ਇਸ ਨਾਰੇ ਨੂੰ ਲੈ ਕੇ ਪਿੰਡਾਂ ਦੇ ਵਿੱਚ ਉਹਨਾਂ ਤੋਂ ਸਵਾਲ ਪੁੱਛਦੇ ਆ ਸਵਾਲ ਸਾਡੇ ਉਹਨੇ ਵੀ ਜੀ ਅੱਜ ਬੀਜੇਪੀ ਵਾਲਿਆਂ ਨੂੰ ਇਹ ਅਧਿਕਾਰ ਹੈ ਜਮਹੂਰੀਅਤ ਹੈਗੀ ਉਹਨਾਂ ਕੋਲੇ ਵੀ ਉਹ ਪ੍ਰਚਾਰ ਕਰ ਸਕਦੇ ਆ ਤਾਂ ਸਾਡੇ ਲੋਕਾਂ ਨੂੰ ਵੀ ਇਹ ਅਧਿਕਾਰ ਹੈਗਾ ਇਥੋਂ ਦਾ ਜਿਹੜਾ ਸੰਵਿਧਾਨ ਦਿੰਦਾ ਹੈ ਵੀ ਅਸੀਂ ਉਹਨਾਂ ਨੂੰ ਪੁੱਛੀਏ ਵੀ ਜਦੋਂ ਸਾਡੇ ਕਿਸਾਨ ਦਿੱਲੀ ਨੂੰ ਜਾਂਦੇ ਸੀ ਤਾਂ ਸੜਕਾਂ ਤੇ ਕਿੱਲ ਕਿਉਂ ਗੱਡੇ ਗਏ ਪਾਣੀ ਦੀਆਂ ਬਿਛਾੜਾ ਕਿਉਂ ਮਾਰੀਆਂ ਮਤਲਬ ਅਥਰੂ ਗੈਸ ਦੇ ਗੋਲੇ ਕਿਉਂ ਸਿੱਟੇ ਗਏ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾ ਸੀ ਦਿੱਲੀ ਚੋਂ ਜਿਹੜੀਆਂ ਤੁਸੀਂ ਮੰਨ ਚੁੱਕੇ ਸੀ ਉਹ ਹੱਲ ਕਿਉਂ ਨਹੀਂ ਕੀਤੀਆਂ ਆਦ ਆਦ ਸਾਡੇ ਸਵਾਲ ਨੇ ਉਹਨਾਂ ਸਵਾਲਾਂ ਦੇ ਜਵਾਬ ਪਿਛਲੇ ਲੰਬੇ ਸਮੇਂ ਤੋਂ ਹੀ ਅਸੀਂ ਮਤਲਬ 20 25 ਦਿਨ ਤੋਂ ਪੰਜਾਬ ਦੇ ਵਿੱਚ ਚੱਲਦਾ ਪਰ ਖਾਸ ਕਰਕੇ ਜਦੋਂ ਇਥੋਂ ਦਾ ਗੁਰਜੀਤ ਰਾਣਾ ਸੋਢੀ ਗੁਰਮੀਤ ਗੁਰਮੀਤ ਰਾਣਾ ਸੋਢੀ ਜਿਹੜਾ ਇਥੋਂ ਭਾਜਪਾ ਦਾ ਨਮਾਇਦਾ ਉਹ ਪਹਿਲਾਂ ਤੋਂ ਵੀ ਸਾਡੀਆਂ ਜਥੇਬੰਦੀਆਂ ਦਾ ਖਾਰ ਖਾਂਦਾ ਹੈ ਉਨੇ ਜਦੋਂ ਮਤਲਬ ਚੋਣ ਕਮਿਸ਼ਨ ਨਾਲ ਗੱਲ ਕੀਤੀ ਤਾਂ ਉਹ ਨਾਲ ਉਹਦੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ ਸਰਕਾਰ ਨੂੰ ਬਣੇ ਵੀ 2 ਸਾਲ ਹੋ ਗਏ ਸਾਡੇ ਇਸ ਜਿਹੜੇ ਕੇਸ ਦੇ ਵਿੱਚ ਹਰਨੇਕ ਸਿੰਘ ਮਹਿਮਾ ਨੂੰ ਹੁਣ ਗ੍ਰਿਫਤਾਰ ਕੀਤਾ ਹੈ ਇਹ 2019 ਦਾ ਪੀਓ ਆ ਕਹੇ ਸਰਕਾਰਾਂ ਆ ਕੇ ਚਲੀਆਂ ਗਈਆਂ ਕੀ ਹਰਨੇਕ ਸਿੰਘ ਮਹਿਮਾ ਸਮੁੰਦਰ 'ਚ ਰਹਿੰਦਾ ਸੀ ਜਾਂ ਆਕਾਸ਼ 'ਤੇ ਰਹਿੰਦਾ ਸੀ ਇਸੇ ਪ੍ਰਸ਼ਾਸਨ ਦੀ ਹਿੱਕ ਤੇ ਵੱਲ ਪ੍ਰੋਗਰਾਮ ਕਰਦੇ ਰਿਹਾ ਉਹ ਇੱਥੇ ਹੀ ਸੰਘਰਸ਼ ਕਰਦਾ ਰਿਹਾ ਉਦੋਂ ਕਾਹ ਤੋਂ ਗ੍ਰਿਫਤਾਰ ਨਹੀਂ ਕੀਤਾ ਉਹ ਇੱਕੋ ਹੀ ਗੱਲ ਹੈ ਵੀ ਜਿਹੜਾ ਭਗਵੰਤ ਮਾਨ ਦੀ ਸਰਕਾਰ ਹੈ ਉਹਨੂੰ ਵੀ ਸਾਡੀ ਕਿਸਾਨ ਜਥੇਬੰਦੀਆਂ ਤੋਂ ਖਤਰਾ ਹੈ ਸੰਯੁਕਤ ਕਿਸਾਨ ਮੋਰਚਾ ਜਿਵੇਂ ਮਤਲਬ ਲੋਕਾਂ ਨੂੰ ਸਿਆਣੇ ਕਰ ਰਿਹਾ ਉਹਨੂੰ ਵੀ ਖਤਰਾ ਹੈ ਤੇ ਮੋਦੀ ਹਕੂਮਤ ਤਾਂ ਹੈਗਾ ਹੀ ਹੈਗਾ ਇੱਥੋਂ ਸਾਫ਼ ਹੁੰਦਾ ਵੀ ਉਹਨਾਂ ਦੀ ਸਾਹਜ ਹੈ ਅਸੀਂ ਇਹ ਪ੍ਰੋਗਰਾਮ ਲੀਕ ਲਿਆ 17 ਤਰੀਕ ਨੂੰ ਅਸੀਂ ਐਸਐਸਪੀ ਫਰੋਜਪੁਰ ਦੇ ਬਹੁਤ ਵੱਡਾ ਪ੍ਰੋਟੈਸਟ ਕਰਾਂਗੇ ਇਹਦੀ ਸਾਡੀ ਪ੍ਰੋਟੈਸਟ ਦੀ ਸ਼ੁਰੂਆਤ ਹੈ ਤੇ ਜਿੱਥੋਂ ਇਹ ਕਹਿੰਦੇ ਪੁੱਛੋ ਨਾ ਸਵਾਲ ਅਸੀਂ ਅੱਗੇ ਨਾਲੋਂ ਜ਼ਰਬਾ ਦੇਵਾਂਗੇ ਸਯੁਕਤ ਮੋਰਚੇ ਨੇ ਸਾਨੂੰ ਮਤਲਬ ਥਾਪੜਾ ਦਿੱਤਾ ਵੀ ਅੱਗੇ ਨਾਲੋਂ ਵੀ ਜੇ ਸਾਡੀਆਂ ਗ੍ਰਿਫਤਾਰੀਆਂ ਹੁੰਦੀਆਂ ਪਹਿਲਾਂ ਨਾਲੋਂ ਵੀ ਵਿਰੋਧ ਅਸੀਂ ਅਸੂਲੀ ਤੌਰ ਤੇ ਤੇਜ਼ ਕਰਾਂਗੇ ਹੋਰ ਸਵਾਲ ਪੁੱਛਾਂਗੇ ਕਿਉਂਕਿ ਹੁਣ ਅਸੀਂ ਹਾੜੀ ਵੱਲੋਂ ਵਿਲੇ ਹੋ ਗਏ ਹੁਣ ਅਸੀਂ ਉਹਨਾਂ ਨੂੰ ਪਿੰਡ-ਪਿੰਡ ਵੱਲ ਸਵਾਲ ਕਰਾਂਗੇ ਕਦੇ ਵੀ ਅਸੀਂ ਉਸ ਗੱਲ ਤੋਂ ਚੁੱਪਦੇ ਨਹੀਂ ਦੂਜੀ ਗੱਲ ਇਹੀ ਮਤਲਬ ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਇਕੱਲਾ ਕਿਸਾਨੀ ਨੂੰ ਰੈਸਟ ਨਹੀਂ ਕੀਤਾ ਅੱਜ ਮੈਨੂੰ ਹੱਜੀ ਫੋਨ ਆਇਆ ਇਥੇ ਫਰੋਜਪੁਰ ਦੇ ਨੇੜੇ ਆਉਂਦਾ ਉਹਨੂੰ ਪਟਵਾਰ ਯੂਨੀਅਨ ਦਾ ਜਿਹੜਾ ਪ੍ਰਧਾਨ ਹੈ ਉਹਦੀ ਬਦਲੀ ਪਠਾਨਕੋਟ ਦੀ ਕਰਤੀ ਪਠਾਨਕੋਟ ਦੀ ਬਦਲੀ ਕਿਉਂ ਕਰਤੀ ਕਿਉਂਕਿ ਉਹ ਕਹਿ ਰਿਹਾ ਵੀ ਜਿਹੜਾ ਨਹਿਰੀ ਪਾਣੀ ਹੈ ਉਹ ਗਰਦਾਬੀਆਂ ਕਰਕੇ ਲਾ ਦਿਓ ਵੀ ਸਾਰੇ ਖੇਤਾਂ 'ਚ ਨਹਿਰੀ ਪਾਣੀ ਪੈ ਰਿਹਾ ਪਟਵਾਰ ਯੂਨੀਅਨ ਇਹਦਾ ਵਿਰੋਧ ਕਰਦੀ ਆ ਅਸੀਂ ਵੀ ਵਿਰੋਧ ਕਰਦੇ ਆ ਕੱਲ ਵੀ ਸਾਡੇ ਸੰਯੁਕਤ ਮੋਰਚ ਵੱਲੋਂ ਮੀਟਿੰਗ ਕਰਕੇ ਇਹਦਾ ਵਿਰੋਧ ਕੀਤਾ ਵੀ ਜਿਹੜਾ ਡੁਪਲੀਕੇਟ ਸੈਂਝੂ ਇਲਾਕਾ ਦਿਖਾ ਕੇ ਉਹ ਪਾਣੀ ਪੰਜਾਬ ਦਾ ਜਿਹੜਾ ਦੂਜੇ ਸੂਬਿਆਂ ਨੂੰ ਦੇਣ ਦੀ ਕੇਜਰੀਬਾਦ ਜਿਹੜੀ ਸਕੀਮ ਹੈ ਵੰਡ ਕੇ ਛੱਕਣ ਵਾਲੀ ਬਣੀ ਹੋਈ ਸਾਡਾ ਪਹਿਲੇ ਹੀ ਪਾਣੀ ਘਟਾ ਪੰਜਾਬ ਦਾ ਉਹਦੇ ਤੇ ਹੱਲਾ ਬੋਲ ਰਹੇ ਆ ਉਸ ਤੋਂ ਬਿਨਾ 21 ਮਈ ਨੂੰ ਜਿਹੜਾ ਪੰਜਾਬ ਦੇ ਵਿੱਚ ਬੀਜਪੀ ਦੇ ਵਿਰੋਧ ਚ ਬੀਜਪੀ ਹਰਾਓ ਕਾਰਪੋਰੇਟ ਭਜਾਓ ਤੇ ਦੇਸ਼ ਬਚਾਓ ਦੀ ਜਿਹੜੀ ਰੈਲੀ ਜਗਰਾਓ ਦੇ ਵਿੱਚ ਹੋ ਰਹੀ ਹੈ ਸاسي ਤਿਆਰੀਆਂ ਤੋਂ ਉਹਦੀਆਂ ਕਰ ਰਹੇ ਆ ਪਰ ਆ ਸਾਡੇ ਤੇ ਹੋਰ ਜਿਹੜਾ ਇਹਨਾਂ ਨੇ ਮਤਲਬ ਜ਼ਬਰ ਕਰਤਾ ਇਹਦਾ ਵੀ ਜਵਾਬ ਦੇਵਾਂਗੇ ਅਸੀਂ ਵਿੱਚ ਤੇ ਉਹ ਜਿਹੜੀ 21 ਦੀ ਰੈਲੀ ਆ ਉਥੇ ਭਾਜਪਾ ਨੂੰ ਪੂਰੀ ਤਰ੍ਹਾਂ ਨੰਗਾ ਕਰਾਂਗੇ ਉਹ ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਹੈ ਹੁਣ ਵੀ ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਤੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਉਹਨੂੰ ਚੇਤਾਵਨੀ ਦਿੰਦੇ ਆ ਵੀ ਸਾਡੇ ਹਰਨੇਕ ਸਿੰਘ ਮਹਿਮਾ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕਰੋ ਨਹੀਂ ਸਾਡਾ ਸੰਘਰਸ਼ ਤੇਜ਼ ਹੋਊਗਾ ਧੰਨਵਾਦ ਇਹ 17 ਤਰੀਕ ਨੂੰ ਜਿਹੜਾ ਆਪਾਂ ਪ੍ਰਦਰਸ਼ਨ ਕਰਨ ਜਾ ਰਹੇ ਆ ਉਹ ਕਿਸ ਕੇ ਚੀਜ਼ ਦਾ ਕਰ ਰਹੇ ਆ ਉਹ ਅਸੀਂ ਇਹਦੀ ਗ੍ਰਿਫਤਾਰੀ ਦਾ ਕਰ ਰਹੇ ਆ ਹਰਮੇਕ ਮਹਿਮਾ ਨੂੰ ਬਾਹਰ ਕਢਾਉਣ ਵਾਸਤੇ ਪ੍ਰੋਟੈਸਟ ਸ਼ੁਰੂ ਕੀਤਾ ਸੀ ਫੇ ਇਦੂਗਾਹਾਂ ਹੋਰ ਬੁਲੰਗੀਆਂ ਸ਼ੁਰੂ ਹੋਗਾ ਸਾਡਾ ਇਹਦਾ ਸੰਘਰਸ਼ ਆ ਇਹਨਾਂ ਨੂੰ ਫੌਰੀ ਤੌਰ ਤੇ ਅਸੀਂ ਕਰੀਏ ਬਾਹਰ ਲੈ ਕੇ ਦੋ ਅਧਿਸ਼ਨੈਡਾ ਲਾਧੂਗਾ ਸੂਬਾ ਕਾਰਜਕਾਰੀ ਨੀਤ ਪ੍ਰਧਾਨ ਭਾਰਤੀਸਾਨ ਨੇ ਟੱਡਕੋਂ ਦਾ ਜੀ ਦੀ ਗਵਾਹੀ ਮਜੀਠ ਸਿੰਘ ਦੀ ਧਨੀਰ ਕਰ ਰਿਹਾ ਹੈ ਅੱਜ ਦੀ ਮੀਟਿੰਗ ਜੋ ਹਰਨੇਕ ਸਿੰਘ ਮਹਿਮਾ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਉਦੇ ਸਬੰਧ ਨੂੰ ਲੈ ਕੇ ਜਿਹੜੀ ਕੀਤੀ ਗਈ ਹੈ ਜ਼ਿਲ੍ਹਾ ਫਿਰੋਜ਼ਪੁਰ ਦੇ ਸਾਰੇ ਬਲਾਕਾਂ ਦੇ ਅਰਗੋ ਸੁਭਾਣ ਇੱਥੇ ਪਹੁੰਚਿਆ ਔਰ ਅਗਲੇ ਸੰਘਰਸ਼ ਦੀ ਜਿਹੜੀ ਰੂਪਰੇਖਾ ਤਿਆਰ ਕੀਤੀ ਹੈ ਕਿਉਂਕਿ 17 ਤਰੀਕ ਨੂੰ ਐਸਐਸਪੀ ਦਫ਼ਤਰ ਦੇ ਬਾਹਰ ਇੱਕ ਵੱਡਾ ਜਿਹੜਾ ਉਥੇ ਧਰਨਾ ਦਿੱਤਾ ਜਾਊਗਾ ਅਨਮਿੱਥੇ ਸਮੇਂ ਦੇ ਲਈ ਜਿੰਨੀ ਦੇਰ ਤੱਕ ਸਾਥੀ ਅਨੈਕ ਸਿੰਘ ਮਹਿਮਾ ਨੂੰ ਜਿਹੜਾ ਜੇਲ੍ਹੋਂ ਬਾਹਰ ਨਹੀਂ ਕਢਾ ਲੈਂਦੇ ਔਰ ਇਸ ਧਰਨੇ ਦੀ ਗਵਾਹੀ ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਕਰੂਗਾ ਔਰ ਨਾਲ ਦੀ ਨਾਲ ਜਿਹੜਾ ਸੂਬਾ ਕਮੇਟੀ ਹੈ ਇਹ ਧਰਨੇ ਦੀ ਜਿਹੜੀ ਗਵਾਹੀ ਕਰੂਗੀ ਸੋ ਇੱਥੇ ਦੇਖੋ ਸੰਯੁਕਤ ਕਿਸਾਨ ਮੋਰਚੇ ਦੀ ਕੌਲ ਹੈ ਕਿ ਜੋ ਵੀ ਭਾਜਪਾ ਦੇ ਜਿਹੜੇ ਉਮੀਦਵਾਰ ਹੈ ਉਹਨਾਂ ਤੋਂ ਜਿਹੜੇ ਸਵਾਲ ਕੀਤੇ ਜਾਣ ਔਰ ਸੰਵਿਧਾਨ ਨੇ ਵੀ ਸਾਨੂੰ ਰਾਈਟ ਦਿੱਤਾ ਹੈ ਵੀ ਜਿਹੜਾ ਨੁਮਾਇੰਦਾ ਅਸੀਂ ਚੁਣ ਰਹੇ ਹਾਂ ਕਿ ਸਾਨੂੰ ਹੱਕ ਨਹੀਂਗਾ ਵੀ ਉਹਦੇ ਕੋਲ ਜਿਹੜੇ ਸਵਾਲ ਕਰ ਸਕੀਏ ਜਾਂ ਜਿਹੜਾ ਨੁਮਾਇੰਦੇ ਨੂੰ ਚੁਣ ਕੇ ਅਸੀਂ ਲੋਕ ਸਭਾ ਦੇ ਵਿੱਚ ਭੇਜਣਾ ਹੈ ਉਹਦੇ ਕੋਲੇ ਅਸੀਂ ਸਵਾਲ ਨਹੀਂ ਪੁੱਛ ਸਕਦੇ ਵੀ ਉਹ ਸਾਡੀ ਆਵਾਜ਼ ਕਿਸ ਤਰ੍ਹਾਂ ਲੋਕ ਸਭਾ ਦੇ ਵਿੱਚ ਜਿਹੜਾ ਲੈ ਕੇ ਪੂਰੇ ਦੇਸ਼ ਦੇ ਵਿੱਚ ਜਿਹੜੀ ਉਹ ਪੰਚਾਊਗਾ ਸੋ ਨੂੰ ਲੈ ਕੇ ਲਗਾਤਾਰ ਜਿਹੜੇ ਸਵਾਲ جاری ਹੈ ਪੂਰੇ ਦੇਸ਼ ਪੱਧਰ ਤੇ ਜਿਹੜਾ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਔਰ ਸਵਾਲ ਜਵਾਬ ਵੀ ਹੋ ਰਹੇ ਨੇ ਉਹਦੇ ਤੋਂ ਬੁਖਲਾਏ ਇਹ ਜਿਹੜੇ ਬੀਜੇਪੀ ਦੇ ਲੀਡਰ ਹੈ ਇਹਨਾਂ ਨੇ ਜਿਹੜਾ ਇੱਕ ਪ੍ਰੈਸ਼ਰ ਬਣਾਉਣਾ ਸ਼ੁਰੂ ਕਰਤਾ ਇੱਕ ਗੁੰਡਾਗਰਦੀ ਕਰਨੀ ਸ਼ੁਰੂ ਕਰਤੀ ਔਰ ਸਾਥੀਆਂ ਨੂੰ ਪਿਛਲੇ ਪੁਰਾਣੇ ਜਿਹੜੇ ਝੂਟੇ ਕੇਸ ਆ ਉਹਨਾਂ ਕੇਸਾਂ ਦੇ ਵਿੱਚ ਜਿਹੜਾ ਗ੍ਰਿਫਤਾਰ ਜਿਹੜਾ ਕਰਨਾ ਸ਼ੁਰੂ ਕਰ ਦਿੰਨਾ ਅਸੀਂ ਸਰਕਾਰ ਨੂੰ ਔਰ ਉਸ ਪ੍ਰਸ਼ਾਸਨ ਨੂੰ ਖਾਸ ਕਰਕੇ ਭਗਵੰਤ ਮਾਨ ਸਰਕਾਰ ਨੂੰ ਜਿਹੜੀ ਪੰਜਾਬ ਦੇ ਚ ਉਹਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਇਹ ਲੋਕਾਂ ਦੀ ਆਵਾਜ਼ ਹੈ ਇਹਨਾਂ ਨੂੰ ਦਬਾਇਆ ਨਹੀਂ ਜਾ ਸਕਦਾ ਜਿਵੇਂ ਜਿਵੇਂ ਜਿਹੜਾ ਦਬਾਓਗੇ ਇਹ ਆਵਾਜ਼ ਓਵੇਂ ਓਵੇਂ ਹੋਰ ਜਿਹੜਾ ਤੇਜ਼ੀ ਨਾਲ ਜਿਹੜੀ ਨਿਕਲੋਗੀ ਅੱਜ ਅਸੀਂ ਫਾਜ਼ਲਕਾ ਦੇ ਵਿੱਚ ਜਿਹੜਾ ਵੱਡਾ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਭਾਜਪੀ ਦੇ ਖਿਲਾਫ ਇਸ ਰਾਣਾ ਗਰਮੀਤ ਸਿੰਘ ਸੋਢੀ ਦੇ ਖਿਲਾਫ ਹਜ਼ਾਰਾਂ ਕਿਸਾਨ ਜਿਹੜੇ ਉੱਥੇ ਇਕੱਠੇ ਹੋਏ ਆ ਸੋ ਅਸੀਂ ਜਿਹੜੇ ਆ ਸਵਾਲ ਜਵਾਬ ਕਰਨ ਜਾਂ ਸਾਡੀ ਜਵਾਨ ਨੂੰ ਇਹ ਚੁੱਪ ਨਹੀਂ ਕਰਾ ਸਕਦੇਗੇ ਸੋ ਇਸੇ ਤਰ੍ਹਾਂ ਹੀ 21 ਤਰੀਕ ਨੂੰ ਜਿਹੜੀ ਸਾਡੀ ਜਗਰਾਵਾਂ ਵਿਖੇ ਰੈਲੀ ਹੋ ਰਹੀ ਹੈ ਉਸ ਰੈਲੀ ਦੇ ਵਿੱਚ ਵੀ ਭਾਰੀ ਅਸੀਂ ਇਕੱਠ ਕਰ ਰਹੇ ਹਾਂ ਔਰ ਇਸ ਬੀਜੇਪੀ ਬੀਜੇਪੀ ਦੇ ਜਿਹੜੀਆਂ ਗਲਤ ਨੀਤੀਆਂ ਉਹਨੂੰ ਅਸੀਂ ਉਜਾਗਰ ਕਰਾਂਗੇ ਲੋਕਾਂ ਦੇ ਘਰਾਂ ਘਰਾਂ ਤੱਕ ਅਸੀਂ ਲੈ ਕੇ ਜਾਵਾਂਗੇ ਔਰ ਕਿਸੇ ਹਾਲ ਦੇ ਵਿੱਚ ਅਸੀਂ ਬੀਜੇਪੀ ਨੂੰ ਜਿਹੜਾ ਖਾਸ ਕਰਕੇ ਪੰਜਾਬ 'ਚ ਜਿੱਤਣ ਨਹੀਂ ਦੇਵਾਂਗੇ ਨਾਲ ਦੀ ਨਾਲ ਜਿੱਥੇ ਬੀਜੇਪੀ ਦਾ ਸਵਾਲ ਹੈ ਬੀਜੇਪੀ ਦਾ ਵਿਰੋਧ ਕਰ ਰਹੇ ਹਾਂ ਉੱਥੇ ਨਾਲ ਜਿਹੜੀਆਂ ਦੂਜੀਆਂ ਪਾਰਟੀਆਂ ਉਹਨਾਂ ਦੇ ਜਿਹੜੇ ਨਮਾਇੰਦੇ ਆ ਉਹਨਾਂ ਨੂੰ ਵੀ ਲਗਾਤਾਰ ਜਿਹੜੇ ਸਵਾਲ ਕਰ ਰਹੇ ਆ ਦੇਖੋ ਇਹ ਕੋਈ ਦੁੱਧ ਧੋਤੀਆਂ ਨਹੀਂ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਭਗਵੰਤ ਮਾਨ ਹੈ ਉਹ ਵੀ ਕੇਂਦਰ ਦੀਆਂ ਨੀਤੀਆਂ ਤੇ ਚੱਲ ਰਿਹਾ ਹੈ ਇਹਨਾਂ ਨੇ ਵੀ ਸਾਡੇ ਨਾਲ ਵਾਅਦੇ ਕੀਤੇ ਸੀ ਇਹਨਾਂ ਦੀ ਮੰਤਰੀ ਅਨਮੋਲ ਗਗਨ ਮਾਨ ਨੇ ਕਿਹਾ ਸੀ ਵੀ ਤੁਸੀਂ ਪੰਜਾਬ ਚ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਓ 5 ਮਿੰਟਾਂ ਚ ਅਸੀਂ ਤੁਹਾਨੂੰ ਐਮਐਸਪੀ ਜਿਹੜੀ ਦਿਵਾਵਾਂਗੇ ਪਿਛਲੇ ਦਿਨੀ ਹੜ ਆਇਆ ਹੈ ਕਹਿੰਦਾ ਜਿੱਦੀ ਇੱਕ ਮੁਰਗੀ ਇੱਕ ਬੱਕਰੀ ਵੀ ਜਿਹੜੀ ਨੁਕਸਾਨੀ ਜਾਊਗੀ ਉਹਦਾ ਵੀ ਮੁਆਵਜ਼ਾ ਜਿਹੜਾ ਭਗਵੰਤ ਮਾਨ ਸਰਕਾਰ ਦੇਊਗੀ ਕੀ ਮੁਆਵਜ਼ਾ ਮਿਲਿਆ ਇਹਨਾਂ ਨੇ ਕਿਹਾ ਸੀ ਵੀ ਅਸੀਂ ਜਿਹੜੇ ਆਮ ਘਰਾਂ ਦੇ ਲੋਕਾਂ ਆ ਅਸੀਂ ਕੋਈ ਸਿਕਿਉਰਿਟੀ ਨਹੀਂ ਲਵਾਂਗੇ ਆਮ ਘਰਾਂ ਚ ਆਮ ਲੋਕਾਂ ਦਾ ਭਲਾ ਕਰਾਂਗੇ ਕਿ ਆਮ ਲੋਕਾਂ ਦਾ ਭਲਾ ਕਰ ਲੈ ਆਮ ਤੋਂ ਖਾਸ ਹੋ ਗਿਆ ਖਾਸ ਤੋਂ ਮਹਿੰਗੇ ਹੋ ਗਿਆ ਅੱਜ ਚਾਰ ਚਰ ਪਾਇਲਟ ਗੱਡੀਆਂ ਇੱਕ ਐਮਐਲਏ ਨਾਲ ਲੈ ਕੇ ਜਿਹੜਾ ਘੁੰਮ ਰਿਹਾ ਸਿਕਿਉਰਿਟੀ ਜਿਹੜੀ ਵੱਖਰੀ ਉਹਨਾਂ ਦੇ ਪੂਰੇ ਪਰਿਵਾਰ ਨੂੰ ਮਿਲੀ ਹੈ ਸੋ ਬਹੁਤ ਵੱਡਾ ਜਿਹੜਾ ਬੋਝ ਹੈ ਦੂਜੀਆਂ ਪਾਰਟੀਆਂ ਨੇ ਤਪਾਈ ਪਾਇਆ ਇਹ ਆਮ ਆਦਮੀ ਪਾਰਟੀ ਵੀ ਜਿਹੜੀ ਹੈ ਪਿੱਛੇ ਨਹੀਂ ਰਹੀ ਸੋ ਸਾਰੀਆਂ ਪਾਰਟੀਆਂ ਦੀ ਅਸੀਂ ਜਿਹੜਾ ਉਹਨਾਂ ਨੂੰ ਵੀ ਸਵਾਲ ਜਵਾਬ ਕਰਾਂਗੇ ਪਰ ਅੱਜ ਵੱਡੀ ਦੁਸ਼ਮਣ ਸਾਡੇ ਲਈ ਬੀਜੇਪੀ ਦੀ ਮੋਦੀ ਸਰਕਾਰ ਹੈ ਜਿੰਨੂੰ ਹਰਾਉਣਾ ਹਰਾਉਣ ਦੇ ਲਈ ਅਸੀਂ ਹਰ ਇੱਕ ਜਿਹੜੀ ਕੋਸ਼ਿਸ਼ ਕਰਾਂਗੇ ਔਰ ਨਾਲ ਦੀ ਨਾਲ ਦੇਖੋ ਇੱਥੇ ਫਿਰੋਜ਼ਪੁਰ ਨਾਲ ਸੰਬੰਧਤ ਇੱਕ ਮਸਲਾ ਹੈ ਫਾਜ਼ਿਲਕਾ ਤੋਂ ਜਿਹੜਾ ਪ੍ਰਿੰਸ ਖੇੜਾ ਜੀ ਉਹਨਾਂ ਨੇ ਇੱਥੋਂ ਟਾਟਾ ਵਾਲਿਆਂ ਤੋਂ ਐਰੀਅਰ ਗੱਡੀ ਖਰੀਦੀ ਸੀ ਕੋਈ ਔਰ ਇਹਨਾਂ ਨੇ ਉਹਨਾਂ ਨਾਲ ਬਹੁਤ ਵੱਡੀ ਜਿਹੜੀ ਠੱਗੀ ਮਾਰੀ ਹੈ 18.5 ਲੱਖ ਦੇ ਕਰੀਬ ਉਹ ਗੱਡੀ ਦੀ ਕੀਮਤ ਹੈ ਗੱਡੀ ਉਹਨਾਂ ਨੇ ਐਕਚੁਅਲ ਵਿੱਚ ਨਵੀਂ ਗੱਡੀ ਦੇ ਜਗ੍ਹਾ ਪੁਰਾਣੀ ਗੱਡੀ ਇਹਨਾਂ ਨੂੰ ਦੇਤੀ ਜੋ ਕਿ ਫਲੱਡ ਦੇ ਵਿੱਚ ਉਹ ਗੱਡੀਆਂ ਪਿਛਲੇ ਦਿਨ ਇਹਨਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਫਲੱਡ ਦੇ ਵਿੱਚ ਡੁੱਬ ਗਈਆਂ ਸੀ ਉਹ ਪੁਰਾਣੀ ਗੱਡੀ ਇਹਨਾਂ ਨੂੰ ਜਿਹੜੀ ਦੇਤੀ ਜਿਹਦਾ ਟੈਕਨੀਕਲ ਫਾਲਟ ਹੈ ਜਿਹੜਾ ਉਹ ਨਿਕਲਣ ਰਿਹਾ ਵਾਰ-ਵਾਰ ਇਹਨਾਂ ਦਾ ਏਜੰਸੀ ਮਾਲਕ ਨੂੰ ਮਿਲਣ ਤੋਂ ਬਾਅਦ ਵੀ ਉਹ ਸਮੱਸਿਆ ਦਾ ਇਹਨਾਂ ਹੱਲ ਨਹੀਂ ਕੀਤਾ ਉਲਟਾ ਇਹਨਾਂ ਨੂੰ ਪ੍ਰੈਸ਼ਰਾਈਜ਼ ਜਿਹੜਾ ਕੀਤਾ ਜਾ ਰਿਹਾ ਹੈ ਵਾਰ-ਵਾਰ ਵਕੀਰਕੁੱਲ ਨੋਟਸ ਕਟਵਾਏ ਜਾ ਰਿਹਾ ਹੈ ਐਸਐਸਪੀ ਦਫ਼ਤਰ ਜਿਹੜੀਆਂ ਦਰਖਾਸਤਾਂ ਲਾਈਆਂ ਜਾ ਰਹੀਆਂ ਅਸੀਂ ਉਸ ਏਜੰਸੀ ਦੇ ਮਾਲਕ ਨੂੰ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਆ ਇਸ ਤਰ੍ਹਾਂ ਦੀ ਜਿਹੜੀਆਂ ਠੱਗੀਆਂ ਲੋਕਾਂ ਦੇ ਨਾਲ ਮਾਰਨੀਆਂ ਬੰਦ ਕਰ ਦਿਓ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਪ੍ਰੋਗਰਾਮ ਕਰ ਰਹੇ ਆ ਇਹਨਾਂ ਤੋਂ ਬਾਅਦ ਅਸੀਂ ਜਿਹੜਾ ਉਸ ਏਜੰਸੀ ਦੇ ਖਿਲਾਫ ਵੀ ਅਸੀਂ ਵੱਡਾ ਸੰਘਰਸ਼ ਜਿਹੜਾ ਕਰਾਂਗੇ ਅਗਰ ਗੱਲ ਕੀਤੀ ਜਾਏ ਤਾਂ ਜਿਵੇਂ ਚੋਣ ਜਾਬਤਾ ਲੱਗਿਆ ਹੋਇਆ ਹੈ ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਚੋਣ ਜਾਬਤਾ ਦੇ ਲੱਗਣ ਦੇ باوجود ਵੀ ਧਰਨੇ ਪ੍ਰਦਰਸ਼ਨ ਹੋ ਰਿਹਾ ਕਿਦਾਂ ਦੇਖਦੇ ਹੋ ਦੇਖੋ ਚੋਣ ਜਾਬਤਾ ਲੱਗਿਆ ਡੈਮੋਕਰੇਸੀ ਨੇ ਸਾਨੂੰ ਹੱਕ ਦਿੱਤਾ ਜੇ ਲੀਡਰ ਆਪਦੀਆਂ ਰੈਲੀਆਂ ਕਰ ਸਕਦੇ ਆ ਆਪਦਾ ਚੋਣ ਪ੍ਰਚਾਰ ਕਰ ਸਕਦੇ ਆ ਤਾਂ ਸਾਡੇ ਕੋਲ ਵੀ ਰਾਈਟ ਆਇਆ ਸੀ ਉਹਨਾਂ ਨੂੰ ਸਵਾਲ ਜਵਾਬ ਕਰ ਸਕਦੇ ਆ ਕਿ ਉਹ ਸਾਡੇ ਜਿਹੜੇ ਜਮਹੂਰੀਅਤ ਹੈ ਜਿਹਨੂੰ ਮੋਦੀ ਸਰਕਾਰ ਪਹਿਲਾਂ ਹੀ ਜਿਹੜੀ ਬਿਲਕੁਲ ਉਹਦਾ ਨਾਸ ਕਰ ਰਹੀ ਹੈ ਕੁਚਲ ਰਹੀ ਹੈ ਉਹਨੂੰ ਕਿ ਬਿਲਕੁਲ ਉਹ ਖਾਤਮਾ ਕਰਨਾ ਚਾਹੁੰਦੇ ਆ ਜਾਂ ਤਾਂ ਇੱਕ ਗੱਲ ਕਹਿ ਦੇਣ ਦੇਸ਼ ਦਾ ਪ੍ਰਧਾਨ ਮੰਤਰੀ ਵੀ ਜਿਹੜੇ ਵੀਆਈਪੀ ਲੋਕ ਆ ਜਾਂ ਜਿਹੜੇ ਲੀਡਰ ਹੈ ਇਹਨਾਂ ਲਈ ਆਜ਼ਾਦੀਤ ਹੈ ਇਹ ਜੋ ਕੁਝ ਮਰਜ਼ੀ ਕਰ ਸਕਦੇ ਆਮ ਲੋਕ ਕੋਈ ਜਿਹੜੀ ਆਪਦੀ ਆਵਾਜ਼ ਹੀ ਨਹੀਂ ਉਠਾ ਸਕਦੇ ਸਿੱਧਾ ਐਲਾਨ ਕਰਦੇ ਨੂੰ ਵੀ ਡਿਕਟੇਟਰਸ਼ਿਪ ਦਾ ਜਿਹੜਾ ਰਾਜ ਹੈ ਵੀ ਇੱਥੇ ਕਿਸੇ ਵੀ ਵਿਅਕਤੀ ਨੂੰ ਆਵਾਜ਼ ਉਠਾਉਣ ਦੀ ਆਜ਼ਾਦੀ ਨਹੀਂ ਅਸਲ ਤੇ ਅਸਲ ਵਿੱਚ ਜਿਹੜੇ ਹੈ ਦਿੱਲੀ ਦੇ ਵਿੱਚ ਅਸੀਂ ਜੂਡੀ ਮੈਰਾਟੀ ਲਾਈ ਹੈ ਨਾ 13 ਮਹੀਨੇ ਦੀ ਉਦੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜਾ ਸੰਘਰਸ਼ ਚੱਲਿਆ ਸਾਡੇ ਉਸ ਸੰਘਰਸ਼ ਦੇ ਵਿੱਚ ਅਸੀਂ ਐਲਾਨ ਵੀ ਕਰਕੇ ਤੁਰੇ ਸੀ ਵੀ ਇੱਥੇ ਹਜ਼ਾਰਾਂ ਆਗੂ ਪੈਦਾ ਹੋਊਗਾ ਅੱਜ ਉਸ ਘੋੜ ਦਾ ਛਿੱਟਾ ਇਹ ਵੀ ਲੋਕ ਜਿਹੜੇ ਅੱਗੇ ਇਹਨਾਂ ਦੀਆਂ ਗੱਡੀਆਂ 'ਚ ਬਹਿ ਕੇ ਇਹਨਾਂ ਦੇ ਨਾਰੇ ਲਾਉਂਦੇ ਹੁੰਦੇ ਸੀ ਅੱਜ ਲੋਕੋ ਨਾਲ ਸਵਾਲ ਕਰਨ ਲੱਗਿਆ ਇਹਦਾ ਇੱਕੋ ਹੀ ਕਾਰਨ ਵੀ ਲੋਕਾਂ 'ਚ ਚੇਤਨਾ ਵਧੀ ਹੈ ਅੱਗੇ ਨੂੰ ਤੇ ਚੇਤਨਾ ਅਸੀਂ ਹੋਰ ਵਧਾਵਾਂਗੇ ਚੇਤਨਾ ਵਧਿਓ ਹੀ ਲੋਕਾਂ ਦੇ ਕੰਮ ਦੀ ਗੱਲ ਹੈ ਉਸੇ 'ਚੋਂ ਮਨ ਲ ਜਿਹੜੇ ਸਵਾਲ ਐਤ ਕੀ ਵੱਧ ਕਰਨ ਲੱਗਿਆ ਸੰਘਰਸ਼ਾਂ ਦੇ ਵਿੱਚ ਆਏ ਹੋਏ ਲੋਕਾਂ ਦਾ ਇਹ ਹੀ ਮਤਲਬ ਇੱਕ ਰੂਪ ਹੈ ਵੀ ਹਾਂ ਲੋਕ ਸੰਘਰਸ਼ੀਲ ਹੋ ਰਹੇ ਹੈ ਪ੍ਰਧਾਨ ਜੀ ਕਿਸਾਨਾਂ ਦੇ ਨਾਲ ਹੀ ਵਿਤਕਰਾ ਕਿਉਂ ਕੀਤਾ ਜਾ ਰਿਹਾ ਨਹੀਂ ਇਕੱਲੇ ਕਿਸਾਨਾਂ ਨਾਲ ਨਹੀਂ ਵਿਤਕਰਾ ਤਾਂ ਮਜ਼ਦੂਰਾਂ ਨਾਲ ਵੀ ਹੋ ਰਿਹਾ ਹੋਰ ਵੀ ਜੇ ਗਰੀਬ ਤਬਕੇ ਉਹਨਾਂ ਨਾਲ ਵੀ ਹੋ ਰਿਹਾ ਪਰ ਪਰ ਕਿਉਂਕਿ ਆਵਾਜ਼ ਜਿਹੜੀ ਆ ਕਿਸਾਨ ਠਾਲ ਰਿਹਾ ਕਿਸਾਨ ਪਹਿਲਾਂ ਉਹ ਮਤਲਬ ਜਿਹੜੀ ਜਥੇਬੰਦ ਹੋ ਕੇ ਸੰਘਰਸ਼ ਜਰਾ ਪਿਆ ਉਹ ਰੜਕਦਾ ਇਹਨਾਂ ਨੂੰ ਕੋਈ ਵੀ ਜਥੇਬੰਦ ਨਾ ਹੋਣ ਨਾਲ ਅਸੀਂ ਜਿਹੜੇ ਮਜ਼ਦੂਰਾਂ ਨੂੰ ਜਿਵੇਂ ਟ੍ਰੇਡ ਯੂਨੀਅਨਾਂ ਨੂੰ ਹੋਰ ਵੀ ਮਤਲਬ ਸਾਂਝੀ ਝੋਟੀ ਪਾਈ ਆ ਜਿਹੜੀ ਬਾਬੇ ਨਾਨਕ ਦੇ ਕਰਤੀ ਲੋਕ ਆ ਸੀ ਸਾਰਿਆਂ ਨੇ ਝੋਟੀ ਪਾ ਰਹੇ ਇਹਨਾਂ ਨੂੰ ਇਸ ਗੱਲ ਦੀ ਪੀੜ ਹੁੰਦੀ ਆ ਉਹ ਇਹਨਾਂ ਨੂੰ ਲੱਗਦਾ ਵੀ ਜਿਹੜੀ ਇਹ ਜੰਮਦਗੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਆ ਇੱਥੇ ਹੀ ਤੋੜ ਦਈਏ ਜਿਹੜੀਆਂ ਨੌਜਵਾਨ ਮਤਲਬ ਸਾਡੇ ਕਲਾਵੇ ਚ ਆ ਰਹੇ ਨੇ ਔਰਤਾਂ ਦੀਆਂ ਜਥੇਬੰਦੀਆਂ ਮਤਲਬ ਪ੍ਰਗ ਉਹ ਇਸ ਵਿਚਾਰ ਨੂੰ ਅਸਲ 'ਚ ਮਤਲਬ ਪਹਿਲਾਂ ਹੀ ਦੱਬਣਾ ਚਾਹੁੰਦੇ ਆ ਉਸੇ ਚ ਕਿਸਾਨੀ ਤੇ ਹੱਲਾ ਪਹਿਲਾ ਹੁੰਦਾ